ਤਾ ਪਾਇਆ ਜੀ ਅਸੀਂ 21000 ਦਾ ਜੀ ਸਗਨ ਸਕੀਮ ਹੈ ਜੀ ਜਿਵੇਂ ਹੁਣ ਆਪਣੇ ਸਾਦੇ ਵਿਆਹ ਕਰ ਰਹੇ ਆ ਜਿਵੇਂ ਕੋਈ ਸ਼ਰਾਬ ਨਹੀਂ ਵਰਤੂਗਾ ਜੀ ਜਿਵੇਂ ਕੋਈ ਡੀਜੇ ਆ ਉਹ ਨਹੀਂ ਲਾਊਗਾ ਸਾਦਾ ਵਿਆਹ ਇਹ ਲੜਾਈ ਝਗੜਾ ਤੋਂ ਉੱਪਰ ਹੈ ਜਿਵੇਂ ਆਪਣਾ ਕੋਈ ਸ਼ਰਾਬ ਨਾ ਵੀ ਲੜਾਈ ਝਗੜੇ ਹੁੰਦੇ ਆ ਜਿਵੇਂ ਡੀਜੇ ਨਾ ਵੀ ਤੇ ਬਾਕੀ ਆਪਣੇ ਵਿਰਸਾ ਹੈ ਜੀ ਆਪਣਾ ਪੁਰਾਣਾ ਵਿਰਸਾ ਹੀ ਮੈਂ ਜਾਗਰੂਕ ਕਰਨਾ ਚਾਹੁੰਦੀ ਆ ਵੀ ਪੁਰਾਣਾ ਵਿਰਸਾ ਆਪਣਾ ਦੁਬਾਰਾ ਆਵੇ ਵੀ ਮੇਰੇ ਵੀਰ ਹਰਕ ਪਿੰਡ ਦੇ ਵੀ ਜਿਵੇਂ ਸਾਡਾ ਵੀ ਜਿਵੇਂ ਹੁਣ ਸਗਨ ਸਕੀਮ ਰੱਖੀ ਆ ਸਾਡੇ ਮੇਰੇ ਵੀਰ ਸਾਰੇ ਸਾਥ ਦੇਣ ਵੀ ਅਸੀਂ ਇਹੀ ਕਹਿੰਦੇ ਆ ਵੀ ਜੇ ਸਾਡਾ ਸਾਥ ਦੇਣਗੇ ਤਾਂ ਫੇਰ ਹੀ ਉਹ ਸਗਨ ਸਕੀਮ ਲਾਗੂ ਇਹ ਸਾਡਾ ਜੀ ਮਤਾ ਹੈਗਾ ਇਹ ਸਿੰਪਲ ਵਿਆਹ ਦਾ ਵੀ ਜੋ ਵੀ ਮਤਲਬ ਵੀ ਸਿੰਪਲ ਵਿਆਹ ਪਿੰਡ ਦੇ ਵਿੱਚ ਬਿਨਾ ਡੀਜੇ ਬਿਨਾ ਸ਼ਰਾਬ ਤੋਂ ਕਰੇਗਾ ਉਸ ਨੂੰ ਪੰਚਾਇਤ ਅਤੇ ਸਵਰਗਵਾਸੀ ਸਰਦਾਰ ਗੁਰਵਰਤਨ ਸਿੰਘ ਸੇਵਾ ਸੰਤੀ ਇਹਦੇ ਸਰਪ੍ਰਸਤ ਰਹਾ ਸਰਦਾਰ ਗਰਮੀਤ ਸਿੰਘ ਮਾਨ ਉਹਨਾਂ ਨੂੰ ਪੰਚਾਇਤ ਤੇ ਸਾਂਝਾ ਪਰਾਲਾ ਵੀ ਉਹਨਾਂ ਨੂੰ 21000 ਰੁਪਏ ਦਾ ਸ਼ਗਨ ਦਿੱਤਾ ਜਾਵੇ ਵੀ ਹੁਣ ਇਹਦੇ ਪੜਤਾਲ ਕਿਵੇਂ ਹੋਊਗੀ ਵੀ ਸਾਦਾ ਵਿਆਹ ਕਰਿਆ ਇਹਦੇ ਲਈ ਪੰਚਾਇਤ ਨੇ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈਗਾ ਜਿਹੜੀ ਉਹ ਪਤਾ ਕਰੇਗੀ ਪਤਾ ਲਗਾਏਗੀ ਵੀ ਬਾਕੀ ਵਿਆਹ ਨੇ ਜਿਹੜਾ ਸਾਦਾ ਵਿਆਹ ਕੀਤਾ ਹੈਗਾ ਵੀ ਇੱਥੇ ਕੋਈ ਸ਼ਰਾਬਤ ਨਹੀਂ ਵਰਤਾਈ ਗਈ ਡੀਜੇ ਤਾਂ ਨਹੀਂ ਚੱਲੇਗਾ ਜਦੋਂ ਉਹਦੀ ਰਿਪੋਰਟ ਆਏਗੀ ਉਹਨਾਂ ਨੂੰ 21000 ਰੁਪਏ ਦਾ ਸਕਣ ਜਿਹੜਾ ਹੈ ਦਿੱਤਾ ਜਾਊਗਾ ਪੰਚਾਇਤ ਵੱਲੋਂ ਸਾਡੀ ਇਹ ਸੋਚ ਆ ਸਾਰਿਆਂ ਦੀ ਕਿ ਵੀ ਜੇ ਸਾਨੂੰ ਕਦੋਂ ਫੰਡ ਅਰੇਂਜ ਹੁੰਦਾਗਾ ਸਾਡੇ ਪਿੰਡ ਦੇ ਵਿੱਚ ਇੱਕ ਮਿੰਨੀ ਪੈਲਸ ਬਣ ਜਾਣਾ ਚਾਹੀਦਾ ਹੈ ਜਿਸਦੇ ਵਿੱਚ ਸਾਰੇ ਹੀ ਅਮੀਰ ਗਰੀਬ ਸਾਰਿਆਂ ਨੂੰ ਇੱਕ ਇੱਕ ਤਰ੍ਹਾਂ ਹੀ ਦੇਖਣਾ ਹੈ ਕਿ ਸਾਰੇ ਹੀ ਵਿਆਹ ਸਿੰਪਲ ਵਿਆਹ ਕਰ ਸਕਦੇ ਹੈਗੇ ਆ ਔਰ ਜਿਹੜਾ ਕੋਈ ਸਿੰਪਲ ਵਿਆਹ ਕਰੂਗਾ ਉਹਨਾਂ ਨੂੰ ਸਾਡੇ ਜਿਵੇਂ ਸਵਰਗਵਾਸੀ ਸਰਦਾਰ ਗੁਰਵਾਚਨ ਸਿੰਘ ਸੇਵਾ ਸੁਸਾਇਟੀ ਆ ਉਹਨਾਂ ਨਾਲ ਮਿਲ ਕੇ ਪੰਚਾਇਤ 21000 ਰੁਪਏ